ਮੈਨੂੰ ਕਈ ਵਾਰ ਲੋਕ ਸਵਾਲ ਕਰਦੇ, ਭਾਈ ਸਾਹਿਬ ਜਦੋਂ ਪਾਠ ਕਰਨ ਲੱਗੀ ਤਾਂ ਨੀਂਦ ਆ ਜਾਂਦੀ ਹੈ, ਜਦੋਂ ਸਵੇਰੇ ਬੈਠੀ ਤਾਂ ਨੀਂਦ ਬਹੁਤ ਆਉਂਦੀ ਹੈ। ਉਹ ਨਹੀਂ ਨੀਂਦ ਆਉਂਦੀ, ਪਾਠ ਕਰਨ ਲੱਗ ਜਾਓ ਤੁਹਾਨੂੰ ਨੀਂਦ ਆ ਜਾਂਦੀ ਹੈ। ਭਾਵੇਂ ਨੀਂਦ ਆਵੇ ਪਰ ਪਾਠ ਕਰਨਾ ਨਾ ਛੱਡੋ। ਜੇ ਨਿਤਨੇਮ ਕਰਦਿਆਂ ਵੀ ਨੀਂਦ ਆਉਂਦੀ ਹੈ ਤਾਂ ਵੀ ਨਿਤਨੇਮ ਛੱਡਣਾ ਨਹੀਂ, ਜਿੱਥੋਂ ਜਾਗ ਆ ਗਈ ਉੱਥੋਂ ਫਿਰ ਪੜ੍ਹਨਾ ਸ਼ੁਰੂ ਕਰ ਦਿਓ। ਜੇ ਸਵੇਰੇ ਅੰਮ੍ਰਿਤ ਵੇਲੇ ਬੈਠਿਆਂ ਨੇਮ ਕਰਦਿਆਂ, ਨਿਤਨੇਮ ਕਰਦਿਆਂ, ਸਿਮਰਨ ਕਰਦਿਆਂ ਨੀਂਦ ਆਉਂਦੀ ਹੈ ਤਾਂ ਵੀ ਕੋਈ ਗੱਲ ਨਹੀਂ, ਭਲਾ ਹੈ। ਜਦੋਂ ਮੈਂ ਇੱਥੇ ਸੇਵਾ ਲਗਾਤਾਰ ਕਈ ਸਾਲ ਨਿਭਾਉਂਦਾ ਰਿਹਾ, ਅੰਮ੍ਰਿਤ ਵੇਲੇ ਇੱਕ ਤੋਂ ਦੋ ਪਹਿਲੇ ਪਹਿਰ ਸਿਮਰਨ ਸ਼ੁਰੂ ਹੋਇਆ। ਤਾਂ ਉਹਦੇ ਵਿੱਚ ਸਾਧ ਸੰਗਤ ਕਈ ਬੰਦਿਆਂ ਨੇ ਕੰਧ ਨਾਲ ਬੈਠ ਕੇ ਸਿਮਰਨ ਵਿੱਚ ਸੁੱਤੇ ਹੋਣਾ, ਕਿਉਂਕਿ ਲਾਈਟਾਂ ਥੋੜ੍ਹੀਆਂ ਜਿਹੀਆਂ ਬੁਝਾ ਦਿੰਦੇ ਸੀ ਸਿਮਰਨ ਵੇਲੇ, ਤਾਂ ਕਈਆਂ ਨੇ ਸੁੱਤੇ ਹੋਣਾ। ਮੈਨੂੰ ਕਈਆਂ ਕਹਿਣਾ, ਭਾਈ ਸਾਹਿਬ ਜੀ ਉਹ ਪਿੱਛੇ ਤਾਂ ਸੰਗਤ ਸੁੱਤੀ ਰਹਿੰਦੀ ਹੈ। ਮੈਂ ਉਹਨੂੰ ਕਿਹਾ ਕੋਈ ਗੱਲ ਨਹੀਂ ਭਾਈ, ਜਿਹੜਾ ਨਾਮ ਜਪਦਿਆਂ ਵੀ ਸੌਂ ਗਿਆ ਉਹਦਾ ਵੀ ਭਲਾ ਹੋ ਜਾਣਾ। ਕਿਉਂ? ਉਹ ਜਪ ਰਿਹਾ ਭਾਈ, ਉਹ ਗੁਰੂ ਦੇ ਸ਼ਬਦ ਨਾਮ ਦੇ ਬੇੜੇ ਵਿੱਚ ਬਹਿ ਗਿਆ। ਨਿਤਨੇਮ ਕਰਦਿਆਂ ਗੁਰੂ ਦੇ ਬੇੜੇ 'ਚ ਤੁਸੀਂ ਸਵਾਰ ਹੋ ਗਏ ਹੋ, ਭਾਵੇਂ ਨੀਂਦ ਵੀ ਆ ਗਈ ਤਾਂ ਵੀ ਭਲਾ ਹੋਏਗਾ। ਜਦੋਂ ਨੀਂਦ ਚੋਂ ਜਾਗ ਖੁੱਲੇਗੀ ਤੁਹਾਡੀ, ਨਿਤਨੇਮ ਕਰਦੇ ਵਾਹਿਗੁਰੂ ਤਾਂ ਕਹੋਗੇ, ਫਿਰ ਸ਼ੁਰੂ ਕਰ ਦੋਗੇ ਪਾਠ। ਉਹ ਕਹਿੰਦੇ ਜੀ ਸੁੱਤਿਆਂ ਦਾ ਕਿਵੇਂ ਭਲਾ ਹੋ ਸਕਦਾ? ਤਾਂ ਮੈਂ ਇੱਕ ਐਗਜ਼ਾਮਪਲ ਉਹਨਾਂ ਨਾਲ ਸਾਂਝੀ ਕੀਤੀ। ਮੈਂ ਲੋਕ ਜਹਾਜ਼ ਵਿੱਚ ਬਹਿ ਜਾਂਦੇ ਨੇ, ਆਪਣੀ ਸੀਟ ਤੇ ਬਹਿ ਕੇ ਜਹਾਜ਼ 'ਚ ਬੈਠਿਆਂ ਕੋਈ ਸੌਂ ਵੀ ਜਾਵੇ, ਪਾਇਲਟ ਚਲਾ ਰਿਹਾ ਜਹਾਜ਼, ਉਹਨੂੰ ਸਫ਼ਰ ਤੇ ਲੈ ਜਾਂਦਾ। ਤੁਸੀਂ ਬੱਸ, ਗੱਡੀ, ਕਾਰ, ਜਹਾਜ਼ ਵਿੱਚ ਬਹਿ ਕੇ ਸੌਂ ਵੀ ਗਏ ਹੋ, ਉਹ ਗੱਡੀ ਚੱਲ ਰਹੀ ਹੈ, ਤੁਹਾਨੂੰ ਉਹਨੇ ਮੰਜ਼ਿਲ ਤੇ ਪਹੁੰਚਾ ਦਿੱਤਾ। ਸਾਧ ਸੰਗਤ ਇਹ ਨਹੀਂ ਵੀ ਨੀਂਦ ਆਉਂਦੀ ਹੈ ਤਾਂ ਪਾਠ ਹੀ ਛੱਡ ਦਿਓ, ਨੀਂਦ ਆਉਂਦੀ ਤਾਂ ਸੌਂ ਜਾਓ ਫਿਰ ਗੁਟਕਾ ਰੱਖ। ਕਈ ਬੰਦੇ ਕਹਿੰਦੇ ਜੇ ਨੀਂਦ ਆਉਂਦੀ ਹੈ ਗੁਟਕਾ ਰੱਖ ਕੇ ਪਹਿਲਾਂ ਨੀਂਦ ਕੱਢ ਲਓ। ਇਹ ਨੀਂਦਾਂ ਨਹੀਂ ਪੂਰੀਆਂ ਹੋਣੀਆਂ। ਜਦੋਂ ਜਾਗ ਆਈ ਉੱਥੋਂ ਪੜ੍ਹਨਾ ਫਿਰ ਸ਼ੁਰੂ ਕਰ ਦਿਓ। ਜੇ ਵਿੱਚ ਝੋਕਾ ਨੀਂਦ ਆਉਂਦਾ ਤਾਂ ਵੀ ਕੋਈ ਗੱਲ ਨਹੀਂ, ਪਰ ਸਾਧ ਸੰਗਤ ਉਹ ਨੀਂਦ ਵੀ ਭਲੀ ਜਿਹਦੇ ਵਿੱਚ ਵਾਹਿਗੁਰੂ ਦਾ ਨਾਮ ਚੇਤੇ ਆਵੇ।